ਮੈਂ Chheharta ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ kawaljeet Singh ਤੇ ਮੇਰੇ ਨਾਲ ਅੱਜ ਜਨਰਲ ਸਕੱਤਰ ਸੁਖਜਿੰਦਰਪਾਲ ਜੀ ਸੁੱਖ। ਅਸੀਂ ਆਪਣੀ ਸੁਸਾਇਟੀ ਵੱਲੋਂ ਅੱਜ health minister doctor Balbir Singh ji Amritsar ਆਏ ਸੀ, ਉਹਨਾਂ ਨੂੰ ਆਪਣੀ ਸੁਸਾਇਟੀ ਵੱਲੋਂ ਜਾ ਕੇ ਅੱਜ ਮਿਲੇ ਅਸੀਂ। ਉਹਨਾਂ ਨੂੰ ਆਪਾਂ ਦੱਸਿਆ ਵੀ ਜਿਹੜੇ ਛੇਹਰਟੇ ਦੀ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਵਾ, ਸੀਵਰੇਜ ਤੇ ਜਿਹੜਾ ਵਾਟਰ ਸਪਲਾਈ ਦਾ ਪਾਣੀ ਗੰਦਾ ਮਿਲ ਰਿਹਾ ਵਾ, ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਵੀ ਬੜੀ ਵੱਡੀ ਸਮੱਸਿਆ ਛੇਹਰਟੇ ਦੇ ਵਿੱਚ ਚੱਲ ਰਹੀ ਆ। ਜਦੋਂ ਅਸੀਂ ਮਿਲੇ ਡਾਕਟਰ ਸਾਹਿਬ ਨੂੰ, ਹੈਲਥ ਮਿਨਿਸਟਰ ਸਾਹਿਬ ਜੀ ਨੂੰ, ਮੈਂ ਉਹਨਾਂ ਨੂੰ ਦੱਸਿਆ ਵੀ ਅਸੀਂ ਭਗਵੰਤ ਮਾਨ ਜੀ ਨੂੰ ਜਿਹੜੀ ਇਹ ਲੈਟਰ ਆ 32 ਪੇਜ ਦੀ, ਉਹਨਾਂ ਨੂੰ ਪਾਈ, ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਦੀ ਵਾਈਫ ਨੂੰ ਵੀ ਲੈਟਰ ਪਾਈ, ਕੋਈ ਜਵਾਬ ਨਹੀਂ ਦਿੱਤਾ। ਤੇ ਹੈਲਥ ਮਿਨਿਸਟਰ ਸਾਹਿਬ ਨੇ ਉਸੇ ਵਕਤ ਡੀਸੀ ਸਾਹਿਬ ਨੂੰ ਵੀ ਆਰਡਰ ਕਰ ਦਿੱਤੇ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਆਰਡਰ ਕਰ ਦਿੱਤੇ। ਉਹਨਾਂ ਨੇ ਸਾਡੀ ਬਹੁਤ ਵਧੀਆ ਢੰਗ ਦੇ ਨਾਲ ਗੱਲ ਸੁਣੀ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡੀ ਛੇਹਰਟੇ ਦੀ ਸਮੱਸਿਆ ਬਾਰੇ ਬੜੀ ਗੰਭੀਰਤਾ ਦੇ ਨਾਲ ਲਿਆ, ਉਸੇ ਵਕਤ ਹੀ ਆਰਡਰ ਕਰ ਦਿੱਤੇ ਵੀ ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਰਿਪੋਰਟ ਚਾਹੀਦੀ ਛੇਹਰਟੇ ਦੀ। ਉਹਨਾਂ ਦੇ ਨਾਲ ਜਿਹੜੇ Amritsar ਦੇ ਸਿਵਲ ਸਰਜਨ ਮੈਡਮ ਸੀ, ਉਹਨਾਂ ਨੂੰ ਵੀ ਆਰਡਰ ਕਰ ਦਿੱਤੇ ਵੀ ਛੇਹਰਟੇ ਜਾ ਕੇ ਵਿਜ਼ਿਟ ਕਰੋ। ਡੀਸੀ ਸਾਹਿਬ ਵਿਜ਼ਿਟ ਕਰਨ ਛੇਹਰਟੇ ਦੀ ਜਾ ਕੇ, Amritsar ਕਮਿਸ਼ਨਰ ਸਾਹਿਬ ਵਿਜ਼ਿਟ ਕਰਨ ਛੇਹਰਟੇ ਦੀ ਜਾ ਕੇ ਵੀ ਉੱਥੇ ਕੀ ਸਮੱਸਿਆ, ਮੈਨੂੰ ਫੌਰਨ ਇੱਕ ਹਫ਼ਤੇ ਦੇ ਵਿੱਚ ਇਹਦੀ ਰਿਪੋਰਟ ਦਿੱਤੀ ਜਾਵੇ ਛੇਹਰਟੇ ਦੀ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ, ਡਾਕਟਰ ਸਾਹਿਬ ਦਾ, ਤੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਵੀ ਜਿਹੜੀ ਪਾਣੀ ਦੀ ਸਮੱਸਿਆ ਅਸੀਂ 2022 ਤੋਂ ਮਤਲਬ ਕਿ ਧਰਨੇ ਲਗਾ ਕੇ ਇੰਨੀ ਜਦੋਜਹਿਦ ਕਰਕੇ ਅਸੀਂ ਕਰ ਰਹੇ ਹਾਂ ਤੇ ਇਹਨੂੰ ਛੇਤੀ ਲੋਕਾਂ ਨੂੰ ਪਾਣੀ ਸਾਫ਼ ਮੁਹੱਈਆ ਕਰਾਉਣ ਦਾ ਪੂਰਾ ਯਤਨ ਕਰਦੇ ਪਏ ਹਾਂ। ਮੈਂ ਵਿਸ਼ਵਾਸ ਦਿਵਾਉਂਦਾ ਵਾਂ ਵੀ ਇਸ ਤਰ੍ਹਾਂ ਹੀ ਇਹ ਜਿਹੜੀ ਜੰਗ ਆ, ਜਿੰਨਾ ਚਿਰ ਤੀਕਰ ਪਾਣੀ ਸਾਫ਼ ਨਹੀਂ ਹੁੰਦਾ, ਗੰਦਾ ਪਾਣੀ, ਓਨਾ ਚਿਰ ਤੀਕਰ ਇਹ ਜੰਗ ਜਿਹੜੀ ਆ ਇਹ ਜਾਰੀ ਰਹੇਗੀ। ਬਹੁਤ ਬਹੁਤ ਧੰਨਵਾਦ।